ਘਰ 'ਚ ਬਰਕਤ ਲਿਆਉਣ ਲਈ ਵਾਸਤੂ ਸ਼ਾਸਤਰ 'ਚ ਰੋਜ਼ਾਨਾ ਕਰੋ ਉਪਾਅ। ਜੇਕਰ ਘਰ ਵਿੱਚ ਖੁਸ਼ਹਾਲੀ ਨਹੀਂ ਆ ਰਹੀ ਹੈ ਜਾਂ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਤੁਹਾਡਾ ਬੈਂਕ ਬੈਲੈਂਸ ਨਹੀਂ ਵੱਧ ਰਿਹਾ ਹੈ, ਤਾਂ ਇਹ 30 ਕੰਮ ਰੋਜ਼ਾਨਾ ਕਰੋ। ਦੋਸਤੋ, ਘਰ ਵਿੱਚ ਆਸ਼ੀਰਵਾਦ ਲਿਆਉਣ ਲਈ ਬਹੁਤ ਜ਼ਰੂਰੀ ਹੈ ਪੈਸੇ ਦੇ ਜ਼ਰੀਏ, ਕਿਉਂਕਿ ਜਦੋਂ ਦੇਵੀ ਲਕਸ਼ਮੀ ਆਉਂਦੀ ਹੈ, ਤੁਹਾਡੇ ਘਰ ਆਸ਼ੀਰਵਾਦ ਲੈ ਕੇ ਆਉਂਦੀ ਹੈ। ਪਰ ਜੇਕਰ ਘਰ ਵਿੱਚ ਅਸੀਸਾਂ ਨਹੀਂ ਆਉਂਦੀਆਂ ਤਾਂ ਸਮਝੋ, ਅਸੀਂ ਸਾਰੇ ਚਾਹੁੰਦੇ ਹਾਂ ਕਿ ਅਸੀਸ ਸਾਡੇ ਘਰ ਵਿੱਚ ਆਵੇ, ਪਰ ਅਸੀਸ ਨਹੀਂ ਆਉਂਦੀ ਤੁਹਾਡੇ ਘਰ ਵਿੱਚ। ਤੁਸੀਂ ਭਾਵੇਂ ਕਿੰਨੀ ਵੀ ਮਿਹਨਤ ਕਰੋ, ਪਰ ਤੁਹਾਡੇ ਘਰ ਵਿੱਚ ਮਾਂ ਲਕਸ਼ਮੀ ਹੁੰਦੀ ਹੈ ਤਾਂ ਹੀ ਤੁਹਾਨੂੰ ਧਨ ਮਿਲਦਾ ਹੈ। ਅਸਲ ਵਿੱਚ ਇਹ ਸਭ ਦਾ ਕਾਰਨ ਵਾਸਤੂ ਹੋ ਸਕਦਾ ਹੈ। ਜੀ ਹਾਂ, ਵਾਸਤੂ ਸ਼ਾਸਤਰ ਦੇ ਅਨੁਸਾਰ ਜਿਸ ਘਰ ਵਿੱਚ ਵਾਸਤੂ ਨੁਕਸ ਪਾਇਆ ਜਾਂਦਾ ਹੈ, ਉਸ ਘਰ ਵਿੱਚ ਕਦੇ ਵੀ ਧਨ ਦੀ ਬਰਕਤ ਨਹੀਂ ਹੁੰਦੀ। ਇਸ ਵਾਸਤੂ ਨੁਕਸ ਦੇ ਕਾਰਨ ਉਹਨਾਂ ਨੂੰ ਸਫਲਤਾ ਨਹੀਂ ਮਿਲਦੀ, ਪੈਸੇ ਦੀ ਕਮੀ ਅਤੇ ਕਮਾਇਆ ਹੋਇਆ ਪੈਸਾ ਬੇਕਾਰ ਚੀਜ਼ਾਂ ਤੇ ਖਰਚ ਹੋ ਜਾਂਦਾ ਹੈ। ਜੇਕਰ ਤੁਸੀਂ ਵਾਸਤੂ ਨੁਕਸ ਨੂੰ ਦੂਰ ਕਰਨ ਦੇ ਉਪਾਅ ਜਾਣਨਾ ਚਾਹੁੰਦੇ ਹੋ ਤਾਂ ਆਓ ਜਾਣਦੇ ਹਾਂ ਕਿ ਕਿਹੜੀਆਂ ਚੀਜ਼ਾਂ ਨੂੰ ਰੋਜ਼ਾਨਾ ਕਰਨਾ ਚਾਹੀਦਾ ਹੈ ਘਰ ਵਿੱਚ ਆਸ਼ੀਰਵਾਦ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਰਾਣੀ ਦਾ ਆਸ਼ੀਰਵਾਦ ਤੁਹਾਡੇ ਉੱਤੇ ਬਣਿਆ ਰਹੇ ਅਤੇ ਵਾਸਤੂ ਸ਼ਾਸਤਰ ਦੇ ਅਨੁਸਾਰ ਜੈ ਮਾਤਾ ਲਕਸ਼ਮੀ ਦਾ ਨਾਮ ਦਾ ਜਾਪ ਕਰੋ। ਸ਼ਾਮ ਨੂੰ ਸਰੋਂ ਦੇ ਤੇਲ ਦਾ ਦੀਵਾ ਜਗਾ ਕੇ ਇਸ ਵਿੱਚ ਦੋ ਲੌਂਗ ਪਾਓ। ਇਸ ਨਾਲ ਘਰ ਵਿੱਚ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਬਣਿਆ ਰਹਿੰਦਾ ਹੈ। ਇਸ ਨੂੰ ਜਲਾਉਣ ਨਾਲ ਘਰ ਵਿੱਚ ਧਨ ਦੌਲਤ ਵੱਧਦੀ ਹੈ। ਅਜਿਹਾ ਕਰਨ ਨਾਲ ਤੁਹਾਡੇ ਘਰ ਵਿੱਚ ਖੁਸ਼ਹਾਲੀ ਦਾ ਵਾਸ ਹੁੰਦਾ ਹੈ ਅਤੇ ਕੁੰਡਲੀ ਦੇ ਨੁਕਸ ਵੀ ਦੂਰ ਹੁੰਦੇ ਹਨ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਤਰੱਕੀ ਹੁੰਦੀ ਹੈ ਅਤੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਤਰ੍ਹਾਂ ਕਰਨ ਨਾਲ ਘਰ ਖੁਸ਼ਹਾਲੀ ਤੇ ਖੁਸ਼ਹਾਲੀ ਆਉਂਦੀ ਹੈ। ਇਸ ਦੇ ਨਾਲ ਘਰ 'ਚ ਖੁਸ਼ੀਆਂ ਦਾ ਮਾਹੌਲ ਬਣਿਆ ਰਹਿੰਦਾ ਹੈ। ਸ਼ਾਮ ਨੂੰ ਕਦੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਇਸ ਨਾਲ ਮਾਂ ਲਕਸ਼ਮੀ ਘਰ ਤੋਂ ਵਾਪਸ ਚਲੀ ਜਾਂਦੀ ਹੈ। ਮਾਂ ਲਕਸ਼ਮੀ ਦੀ ਪੂਜਾ ਕਰਦੇ ਹਨ। ਖੁਸ਼ਹਾਲ ਕੂੜਾਦਾਨ ਜਾਂ ਕੂੜਾ ਉੱਤਰ ਪੂਰਬ ਦਿਸ਼ਾ ਵਿੱਚ ਨਹੀਂ ਰੱਖਣਾ ਚਾਹੀਦਾ। ਇਸ ਲਈ ਕਿਹਾ ਜਾਂਦਾ ਹੈ ਕਿ ਇਸ ਨਾਲ ਧਨ ਦੀ ਬਰਬਾਦੀ ਹੁੰਦੀ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਜੇਕਰ ਘਰ ਦੀ ਟੂਟੀ ਵਿੱਚੋਂ ਪਾਣੀ ਟਪਕਦਾ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਟੂਟੀ ਦੇ ਟਪਕਣ ਨਾਲ ਪਾਣੀ ਹੌਲੀ-ਹੌਲੀ ਵੱਧਦਾ ਹੈ, ਹੌਲੀ-ਹੌਲੀ ਧਨ ਦਾ ਨੁਕਸਾਨ ਹੁੰਦਾ ਹੈ ਅਤੇ ਘਰ ਵਿੱਚ ਖੁਸ਼ਹਾਲੀ ਨਹੀਂ ਆਉਂਦੀ, ਤਾਂ ਇਸ ਨੂੰ ਜਲਦੀ ਤੋਂ ਜਲਦੀ ਠੀਕ ਕਰ ਲੈਣਾ ਚਾਹੀਦਾ ਹੈ। ਜੇਕਰ ਘਰ ਦੀ ਢਲਾਣ ਉੱਤਰ ਪੂਰਬ ਵੱਲ ਉੱਚੀ ਹੋਵੇ ਅਤੇ ਧਨ ਦੀ ਆਮਦਨ ਖਰਚ ਰੁਕਾਵਟ ਆਉਂਦੀ ਹੈ, ਆਮਦਨ ਤੋਂ ਵੱਧ ਹੈ। 8 ਬੈੱਡਰੂਮ ਤੇ ਪ੍ਰਵੇਸ਼ ਦੁਆਰ ਦੇ ਉਲਟ ਕੰਧ ਦੇ ਖੱਬੇ ਕੋਨੇ ਤੇ ਇਸ ਸਥਾਨ ਨੂੰ ਕਿਸਮਤ ਅਤੇ ਧਨ ਦਾ ਖੇਤਰ ਮੰਨਿਆ ਜਾਂਦਾ ਹੈ।
ਜੇਕਰ ਤੁਹਾਡੀ ਦੌਲਤ ਵਧੇ ਅਤੇ ਬਚਾਈ ਜਾਵੇ, ਸੁਰੱਖਿਅਤ ਅਤੇ ਅਲਮਾਰੀ ਜਿਸ ਵਿੱਚ ਪੈਸਾ ਰੱਖਣਾ ਹੈ, ਉਸ ਨੂੰ ਦੱਖਣ ਦੀ ਕੰਧ ਦੇ ਕੋਲ ਇਸ ਤਰ੍ਹਾਂ ਰੱਖਣਾ ਚਾਹੀਦਾ ਹੈ ਕਿ ਉਸ ਦਾ ਮੂੰਹ ਉੱਤਰ ਵੱਲ ਹੋਵੇ, ਕਿਉਂਕਿ ਜੇਕਰ ਤਿਜੋਰੀ ਦਾ ਮੂੰਹ ਦੱਖਣ ਵੱਲ ਹੋਵੇ। ਦੱਖਣੀ ਪੱਛਮੀ ਦਿਸ਼ਾ ਵਿੱਚ ਟਾਇਲਟ ਨਹੀਂ ਬਣਾਉਣਾ ਚਾਹੀਦਾ, ਉੱਥੇ ਵੀ ਪੈਸਾ ਨਹੀਂ ਰਹਿੰਦਾ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਦੇ ਮੁੱਖ ਦਰਵਾਜ਼ੇ ਆਲੇ ਦੁਆਲੇ ਸਵਾਸਤਿਕ ਦੀ ਪੂਜਾ ਕਰਨੀ ਚਾਹੀਦੀ ਹੈ। ਇਸ ਦੇ ਨਾਲ ਰੋਜ਼ਾਨਾ ਸਵੇਰੇ ਸ਼ਾਮ ਕਪੂਰ ਜਲਾਉਣ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ। ਇਸ ਤੋਂ ਇਲਾਵਾ ਘਰ ਦੀ ਰਸੋਈ ਵਿੱਚ ਕਪੂਰ ਜਲਾਉਣ ਨਾਲ ਇਸ ਦਾ ਧੂੰਆਂ ਨਿਕਲਦਾ ਹੈ, ਘਰ ਵਿੱਚ ਸ਼ੁੱਧ ਕਰਨ ਵਿੱਚ ਮਦਦ ਕਰਦਾ ਹੈ। ਰਸੋਈ 'ਚ ਅਜਿਹਾ ਕਰਨ ਨਾਲ ਘਰ ਦਾ ਮਾਹੌਲ ਸ਼ੁੱਧ ਹੁੰਦਾ ਹੈ। ਜੇਕਰ ਰਸੋਈ ਨਾਲ ਜੁੜਿਆ ਕੋਈ ਵਾਸਤੂ ਨੁਕਸ ਹੈ ਤਾਂ ਉਹ ਵੀ ਜਲਦੀ ਦੂਰ ਹੋ ਜਾਂਦਾ ਹੈ। ਮੰਗਲਵਾਰ ਨੂੰ ਹਨੂਮਾਨ ਜੀ ਦੇ ਮੰਦਿਰ 'ਚ ਆਟੇ ਦਾ ਦੀਵਾ ਜਲਾ ਕੇ ਖਾਣਾ ਖਾਣ ਤੋਂ ਪਹਿਲਾਂ ਧਨ ਦੌਲਤ ਦੇ ਰਸਤੇ ਖੁੱਲ ਜਾਂਦੇ ਹਨ। ਇਹ ਮੰਨਿਆ ਜਾਂਦਾ ਹੈ ਕਿ ਅੱਗ ਦੁਆਰਾ ਪਕਾਏ ਗਏ ਭੋਜਨ ਦਾ ਸਭ ਤੋਂ ਵਧੀਆ ਪ੍ਰਭਾਵ ਅਗਨੀ ਦੇਵਤਾ ਨੂੰ ਭੋਜਨ ਚੜਾਉਣ ਨਾਲ ਹੁੰਦਾ ਹੈ। ਸ਼ਨੀਵਾਰ ਨੂੰ ਪਿੱਪਲ ਦੇ ਦਰਖਤ ਤੇ ਕਾਲਾ ਤਿਲ, ਕੱਚਾ ਦੁੱਧ, ਗੁੜ, ਸ਼ਹਿਦ ਚਾਂਦੀ ਦੇ ਭਾਂਡੇ ਵਿੱਚ ਰੱਖ ਕੇ ਸਰੋਂ ਦੇ ਤੇਲ ਦਾ ਦੀਵਾ ਜਗਾਓ। ਹਰ ਸ਼ਨੀਵਾਰ ਕਰਨ ਨਾਲ ਹਰ ਤਰ੍ਹਾਂ ਦੀ ਬੁਰਾਈ ਦੂਰ ਹੋ ਜਾਂਦੀ ਹੈ। ਘਰ ਵਿੱਚ ਕਿਸੇ ਨੂੰ ਬਿਨਾਂ ਸਾੜੇ ਕਪੂਰ ਰੱਖੋ। ਅਜਿਹਾ ਕਰਨ ਨਾਲ ਵਾਸਤੂ ਨੁਕਸ ਦੂਰ ਹੁੰਦੇ ਹਨ। ਘਰ ਦੀ ਪੂਰਬ ਦਿਸ਼ਾ ਵਿੱਚ ਪੀਲਾ ਰੰਗ ਹੋਣਾ ਚਾਹੀਦਾ ਹੈ, ਖਾਸ ਕਰਕੇ ਪੂਰਬ ਵੱਲ ਪੀਲਾ ਰੰਗ। ਕਿਹਾ ਜਾਂਦਾ ਹੈ ਕਿ ਪੂਰਬ ਦਿਸ਼ਾ ਵਿੱਚ ਪੀਲਾ ਰੰਗ ਹੋਣ ਕਾਰਨ ਧਨ ਵੀ ਮਿਲਣ ਦੀ ਸੰਭਾਵਨਾ ਬਣ ਜਾਂਦੀ ਹੈ। ਇਸ ਲਈ ਜੋ ਲੋਕ ਧਨ ਪ੍ਰਾਪਤ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਇਹ ਉਪਾਅ ਕਰਨਾ ਚਾਹੀਦਾ ਹੈ। ਸਾਫ਼ ਸਫਾਈ ਨਾ ਰੱਖਣ ਨਾਲ ਘਰ ਵਿੱਚ ਨਕਾਰਾਤਮਕਤਾ ਆਉਂਦੀ ਹੈ, ਜਿਸ ਕਾਰਨ ਘਰ ਵਿੱਚ ਗਰੀਬੀ ਫੈਲ ਜਾਂਦੀ ਹੈ। ਇਸ ਲਈ ਜੋ ਲੋਕ ਆਪਣੇ ਘਰ ਵਿੱਚ ਪੈਸਾ ਆਉਣਾ ਚਾਹੁੰਦੇ ਹਨ, ਉਹਨਾਂ ਨੂੰ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਖਾਸ ਤੌਰ ਤੇ ਘਰ ਦੇ ਕੋਨੇ-ਕੋਨੇ ਕੰਧਾਂ ਮਿੱਟੀ ਨਾ ਪੈਣ ਦਿਓ। ਵਾਸਤੂ ਸ਼ਾਸਤਰ ਦੇ ਅਨੁਸਾਰ ਧਨ ਪ੍ਰਾਪਤੀ ਦੇ ਉਪਾਅ ਵਿੱਚ ਮਨੀ ਪਲਾਂਟ ਸਭ ਤੋਂ ਖਾਸ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਪੌਦੇ ਵਿੱਚ ਅਜਿਹੀ ਊਰਜਾ ਹੁੰਦੀ ਹੈ ਜੋ ਧਨ ਪ੍ਰਾਪਤ ਕਰਨ ਵਿੱਚ ਮਦਦ ਕਰਦੀ ਹੈ। ਜੋ ਲੋਕ ਧਨ ਪ੍ਰਾਪਤ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਘਰ ਦੇ ਉੱਤਰੀ ਪੂਰਬੀ ਕੋਨੇ ਵਿੱਚ ਮਨੀ ਪਲਾਂਟ ਲਗਾਉਣਾ ਚਾਹੀਦਾ ਹੈ। ਮੋਰ ਦਾ ਖੰਭ ਬਹੁਤ ਖਾਸ ਹਨ। ਇਹ ਮੰਨਿਆ ਜਾਂਦਾ ਹੈ ਕਿ ਘਰ ਵਿੱਚ ਮੋਰ ਦੇ ਖੰਭ ਰੱਖਣ ਨਾਲ ਕੀੜੇ ਮਕੌੜਿਆਂ ਦੀ ਗਿਣਤੀ ਘੱਟ ਹੁੰਦੀ ਹੈ ਅਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਮੋਰ ਦੇ ਖੰਭ ਭਗਵਾਨ ਨਾਲ ਜੁੜੇ ਹੋਏ ਹਨ। ਘਰ ਵਿੱਚ ਮੋਰ ਦੇ ਖੰਭ ਰੱਖਣ ਨਾਲ ਭਗਵਾਨ ਵਿਸ਼ਨੂੰ ਦੇ ਸਾਰੇ ਅਵਤਾਰ ਨਜ਼ਰ ਆਉਂਦੇ ਹਨ। ਸਾਡੇ ਘਰਾਂ ਵਿੱਚ ਤੁਲਸੀ ਦਾ ਬੂਟਾ ਲਗਾਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਘਰ ਵੀ ਹਰ ਕਿਸਮ ਦੀ ਗਰੀਬੀ ਨੂੰ ਦੂਰ ਕਰਦਾ ਹੈ। ਸਰਦੀਆਂ ਦੇ ਮੌਸਮ ਵਿੱਚ ਤੁਲਸੀ ਦੇ ਦਰਖਤ ਨੂੰ ਖੁੱਲੇ ਆਸਮਾਨ ਹੇਠ ਨਹੀਂ ਰੱਖਣਾ ਚਾਹੀਦਾ। ਇਹ ਕਰਨ ਨਾਲ ਤੁਲਸੀ ਸੁੱਕ ਜਾਂਦੀ ਹੈ ਅਤੇ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਹਨ। ਘਰੋਂ ਬਾਹਰ ਜਾਣ ਵਾਲਾ ਹਰ ਵਿਅਕਤੀ, ਚਾਹੇ ਉਹ ਔਰਤ ਹੋਵੇ ਚਾਹੇ ਉਹ ਮਰਦ, ਜੇਕਰ ਤੁਸੀਂ ਕਿਸੇ ਕੰਮ ਲਈ ਘਰੋਂ ਬਾਹਰ ਜਾ ਰਹੇ ਹੋ, ਜਦੋਂ ਵੀ ਤੁਸੀਂ ਘਰ ਵਾਪਸ ਆਉਂਦੇ ਹੋ ਤਾਂ ਕਦੇ ਵੀ ਖਾਲੀ ਹੱਥ ਘਰ ਨਹੀਂ ਪਰਤਣਾ ਚਾਹੀਦਾ।
ਇਸ ਦਾ ਸਿੱਧਾ ਮਤਲਬ ਹੈ ਕਿ ਤੁਹਾਨੂੰ ਆਪਣੇ ਘਰ ਵਾਲੇ ਲੋਕ, ਰਹਿਣ ਵਾਲੇ ਲੋਕਾਂ ਲਈ ਕੁਝ ਕਰਨਾ ਚਾਹੀਦਾ ਹੈ। ਚਾਹੇ ਤੁਸੀਂ ਬੱਚਿਆਂ ਲਈ ਹੀ ਕਰੋ, ਚਾਹੇ ਬਜ਼ੁਰਗਾਂ ਲਈ ਹੀ, ਪਰ ਉਹਨਾਂ ਨੂੰ ਕੁਝ ਖਾਣ ਲਈ ਕੁਝ ਜ਼ਰੂਰ ਲੈ ਕੇ ਆਓ। ਜੇਕਰ ਤੁਸੀਂ ਆਪਣੇ ਘਰ ਵਿੱਚ ਖੁਸ਼ਹਾਲੀ, ਸ਼ਾਂਤੀ ਚਾਹੁੰਦੇ ਹੋ ਤਾਂ ਇਹ ਯਕੀਨੀ ਬਣਾਓ। ਘਰ ਖਾਲੀ ਹੋਣ ਦੀ ਆਦਤ ਛੱਡ ਦਿਓ। ਆਪਣੇ ਘਰ ਵਿੱਚ ਖੁਸ਼ੀਆਂ, ਆਸ਼ੀਰਵਾਦ ਲੈ ਕੇ ਆਓ। ਆਪਣੇ ਘਰ ਵਿੱਚ ਕੋਈ ਅਜਿਹੀ ਚੀਜ਼ ਲਿਆਓ ਜਿਸ ਨਾਲ ਪਰਿਵਾਰ ਵਿੱਚ ਖੁਸ਼ੀ ਆਵੇ, ਪਰਿਵਾਰ ਦੇ ਮੈਂਬਰਾਂ ਦੇ ਚਿਹਰਿਆਂ ਤੇ ਮੁਸਕਾਨ ਆਵੇ। ਵਾਸਤੂ ਸ਼ਾਸਤਰ ਦੇ ਅਨੁਸਾਰ ਜੇਕਰ ਇਹ ਸੰਭਵ ਨਹੀਂ ਹੈ ਤਾਂ ਇਸ ਤੋਂ ਇਲਾਵਾ ਪੂਰਬ ਕੋਨੇ ਵਿੱਚ ਮੰਦਰ ਨੂੰ ਰੱਖਣਾ ਚਾਹੀਦਾ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਧੂਪ ਸਟਿੱਕ, ਦੀਵੇ, ਪੂਜਾ ਸਮੱਗਰੀ ਰੱਖਣ ਨਾਲ ਦੱਖਣ ਪੂਰਬ ਦਿਸ਼ਾ ਦੀ ਵਰਤੋਂ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ। ਘਰ ਵਿੱਚ ਮਾਂ ਦੇਵੀ ਲਕਸ਼ਮੀ ਦਾ ਆਗਮਨ ਹੁੰਦਾ ਹੈ। ਵਾਸਤੂ ਮੁਤਾਬਕ ਘਰ ਵਿੱਚ ਸੱਤ ਘੋੜੇ ਵਾਲੇ ਰਥ ਦੀ ਤਸਵੀਰ ਹਮੇਸ਼ਾ ਪੂਰਬ ਦਿਸ਼ਾ ਵਿੱਚ ਲਗਾਉਣੀ ਚਾਹੀਦੀ ਹੈ। ਫਿਰ ਘਰ ਦੇ ਡਰਾਇੰਗ ਰੂਮ ਵਿੱਚ ਪੱਛਮੀ ਪੰਛੀਆਂ ਦੀਆਂ ਤਸਵੀਰਾਂ ਲਗਾਉਣੀਆਂ ਸ਼ੁਭ ਮੰਨੀਆਂ ਜਾਂਦੀਆਂ ਹਨ। ਤੁਹਾਡੀ ਆਸਥਾ ਤੇ ਜੋਤਿਸ਼ ਧਰਮ ਹੱਲ ਉਪਾਅ ਸਿਰਫ ਤੁਹਾਨੂੰ ਵਧੀਆ ਸਲਾਹ ਦੇਣਾ ਹੈ। ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ? ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ।